ਹਜ਼ਾਰ ਮੀਟਰ ਦੀ ਦੌੜ ਵਿੱਚ ਤਿੰਨ ਆਦਮੀ ਨੇ, A, B ਔਰ C। A ਨੇ B ਨੂੰ ਹਰਾਇਆਗਾ, ਹਾਂਜੀ, ਕਿੰਨੇ ਟਾਈਮ ਤੋਂ? ਤੀਹ ਸੈਕਿੰਡ ਤੋਂ। ਔਰ ਜੋ B ਹੈਗਾ, ਇਸਨੇ C ਨੂੰ ਹਰਾਇਆਗਾ ਕਿੰਨੇ ਸੈਕਿੰਡ ਤੋਂ? ਪੰਦਰਾਂ ਸੈਕਿੰਡ ਤੋਂ। ਹੁਣ ਆਪਾਂ ਨੂੰ ਨਹੀਂ ਪਤਾਗਾ ਵੀ A ਕਿੰਨਾ ਟਾਈਮ ਲੈ ਰਿਹਾਗਾ। ਜਿੰਨਾ ਟਾਈਮ A ਦਾ ਲੱਗੇਗਾ, ਉਸ ਤੋਂ ਤੀਹ ਸੈਕਿੰਡ ਜ਼ਿਆਦਾ ਟਾਈਮ ਕਿੰਨਾ ਹੋਊਗਾ B ਦਾ, ਠੀਕ ਹੈ ਜੀ। ਜੇਕਰ B ਨੇ C ਨੂੰ ਹਰਾਇਆਗਾ ਤੇ ਜਿੰਨਾ ਟਾਈਮ B ਨੂੰ ਲੱਗ ਰਿਹਾਗਾ, ਉਸ ਤੋਂ ਪੰਦਰਾਂ ਸੈਕਿੰਡ ਦਾ ਸਮਾਂ ਜ਼ਿਆਦਾ ਕਿਸ ਨੂੰ ਲੱਗੇਗਾ? C ਨੂੰ। ਸਮਝ ਆਇਆ? ਸਟੇਟਮੈਂਟ ਵਿੱਚ ਸਪੈਸ਼ਲ ਲਿਖਿਆ ਹੋਇਆਗਾ, A ਨੇ B ਨੂੰ ਤੀਹ ਸੈਕਿੰਡ ਤੋਂ ਹਰਾਇਆ। ਤਾਂ ਮੈਂ ਆਪਦੇ ਵੱਲੋਂ A ਦਾ ਕਿੰਨਾ ਟਾਈਮ ਲੈਟ ਕੀਤਾਗਾ? T। ਜੇਕਰ A ਨੂੰ T time ਲੱਗ ਰਿਹਾਗਾ ਤਾਂ T ਵਿੱਚ ਆਪਾਂ ਤੀਹ ਐਡ ਕਰ ਦਾਂਗੇ, ਤਾਂ B ਦਾ ਟਾਈਮ ਕਿੰਨਾ ਬਣ ਜਾਊਗਾ ਆਪਣੇ ਕੋਲ? T ਤੀਹ, ਠੀਕ ਹੈ। ਔਰ ਜਿੰਨਾ ਟਾਈਮ B ਨੂੰ ਲੱਗ ਰਿਹਾਗਾ, ਉਸ ਤੋਂ ਪੰਦਰਾਂ ਸੈਕਿੰਡ ਦਾ ਸਮਾਂ ਜ਼ਿਆਦਾ ਕਿਸ ਨੂੰ ਲੱਗ ਰਿਹਾਗਾ? C ਨੂੰ, ਕਿਉਂਕਿ B ਨੇ C ਨੂੰ ਹਰਾਇਆਗਾ ਕਿੰਨੇ ਸੈਕਿੰਡ ਤੋਂ? ਪੰਦਰਾਂ ਸੈਕਿੰਡ ਤੋਂ, ਠੀਕ ਹੈ। ਹਜ਼ਾਰ ਮੀਟਰ A ਦੌੜਦਾਗਾ, ਓਨੇ ਹੀ ਟਾਈਮ ਦੇ ਵਿੱਚ C ਕਿੰਨਾ ਦੌੜ ਪਾਉਂਦਾਗਾ? C ਕੇ B? C। ਹਜ਼ਾਰ ਮੀਟਰ ਦੀ ਦੌੜ ਵਿੱਚ ਜੇਕਰ A ਹਜ਼ਾਰ ਮੀਟਰ ਦੌੜਦਾ ਹੈਗਾ, ਤਾਂ ਓਨੇ ਹੀ ਟਾਈਮ ਵਿੱਚ C ਕਿੰਨਾ ਦੌੜ ਪਾਉਂਦਾ ਹੈਗਾ? ਅੱਠ ਸੌ ਵੀਹ ਮੀਟਰ। ਯੈਸ ਔਰ ਨੋ? ਕਿਉਂਕਿ A ਨੇ C ਨੂੰ ਹਰਾਇਆਗਾ ਕਿੰਨੇ ਮੀਟਰ ਤੋਂ? ਇੱਕ ਸੌ ਅੱਸੀ ਮੀਟਰ। ਇਹ ਵੀ ਆਪਾਂ ਨੂੰ ਸਟੇਟਮੈਂਟ ਵੀ ਦੇ ਰੱਖਿਆਗਾ ਵੀ A ਨੇ C ਨੂੰ ਹਰਾਇਆਗਾ ਇੱਕ ਸੌ ਅੱਸੀ ਮੀਟਰ ਤੋਂ। ਜੇ ਇੱਕ- ਜੇਕਰ A C ਨੂੰ ਇੱਕ ਸੌ ਅੱਸੀ ਮੀਟਰ ਤੋਂ ਹਰਾਉਂਦਾ ਹੈਗਾ, ਤਾਂ ਇਸ ਦਾ ਮਤਲਬ ਕੀ ਹੈ ਵੀ ਜਿੰਨੇ ਟਾਈਮ ਵਿੱਚ A ਹਜ਼ਾਰ ਮੀਟਰ ਦੌੜਦਾ ਹੈਗਾ, ਓਨੇ ਹੀ ਟਾਈਮ ਦੇ ਵਿੱਚ C ਹਜ਼ਾਰ ਤੋਂ ਇੱਕ ਸੌ ਅੱਸੀ ਮੀਟਰ ਘੱਟ ਦੌੜਦਾ ਹੈਗਾ। ਜੇਕਰ ਮੈਂ ਹਜ਼ਾਰ ਵਿੱਚੋਂ ਇੱਕ ਸੌ ਅੱਸੀ ਮਾਈਨਸ ਕਰੂੰਗਾ, ਕਿੰਨੇ ਬਣ ਜੂਗਾ ਆਪਣੇ ਕੋਲ? ਅੱਠ ਸੌ ਵੀਹ। ਤਾਂ ਇੱਕ ਤਰਫ ਆਪਣੇ ਕੋਲ A ਕਿੰਨੀ, A ਦੀ ਦੂਰੀ ਕਿੰਨੀ ਹੈ? ਇੱਕ ਹਜ਼ਾਰ। ਔਰ C ਕਿੰਨਾ ਆਪਣੇ ਕੋਲ? ਅੱਠ ਸੌ ਵੀਹ, ਹਨਾ? ਜਿੰਨੇ ਟਾਈਮ ਵਿੱਚ A ਹਜ਼ਾਰ ਮੀਟਰ ਦੌੜਦਾ ਹੈਗਾ, ਓਨੇ ਹੀ ਟਾਈਮ ਵਿੱਚ C ਕਿੰਨਾ ਦੌੜ ਪਾਉਂਦਾ ਹੈਗਾ? ਅੱਠ ਸੌ ਵੀਹ। ਇਸ ਨੂੰ ਆਪਾਂ ਕਟਿੰਗ ਕਰਾਂਗੇ, ਆਪਣੇ ਕੋਲ ਦੂਰੀ ਦਾ ਅਨੁਪਾਤ ਕਿੰਨਾ ਬਣ ਜੂਗਾ ਜੀ? ਪੰਜਾਹ ਔਰ ਇਕਤਾਲੀ, ਠੀਕ ਹੈ। ਔਰ ਅਸੀਂ ਜਾਣਦੇ ਹਾਂ ਜੋ ਅਨੁਪਾਤ ਦੂਰੀ ਦਾ ਹੁੰਦਾਗਾ, ਉਹੀ ਅਨੁ- ਅਨੁਪਾਤ ਕਿਸ ਦਾ ਹੁੰਦਾਗਾ? ਚਾਲ ਦਾ, ਠੀਕ ਹੈ। ਤਾਂ ਚਾਲ ਦਾ ਅਨੁਪਾਤ ਵੀ ਆਪਣੇ ਕੋਲ ਪੰਜਾਹ ਔਰ ਇਕਤਾਲੀ ਹੀ ਹੋਊਗਾ। ਔਰ ਜੇਕਰ ਆਪਾਂ ਇਸ ਉਲਟਾ ਕਰ ਦਿੰਨੇ ਆ, ਤਾਂ ਆਪਾਂ ਨੂੰ ਅਨੁਪਾਤ ਕਿਸ ਦਾ ਮਿਲਦਾਗਾ? ਟਾਈਮ ਦਾ। ਯੈਸ ਔਰ ਨੋ? ਕਿਉਂਕਿ ਜਿਸ ਦੀ ਚਾਲ ਜ਼ਿਆਦਾ ਹੁੰਦੀ ਹੈ, ਉਸ ਨੂੰ ਟਾਈਮ ਘੱਟ ਲੱਗਣਾਗਾ, ਔਰ ਜਿਸ ਦੀ ਚਾਲ ਘੱਟ ਹੋਊਗੀ, ਉਸ ਨੂੰ ਟਾਈਮ ਜ਼ਿਆਦਾ ਲੱਗਣਾਗਾ। ਇਸ ਕਰਕੇ ਆਪਾਂ ਇਸ ਨੂੰ ਉਲਟਾ ਕਰ ਦਿੰਨੇ ਆ। ਆਪਣੇ ਕੋਲ A ਔਰ C ਦੇ ਵਿਚਕਾਰ ਕਿੰਨੇ ਟਾਈਮ ਦਾ ਅੰਤਰ ਹੈਗਾ? ਪੰਜਾਹ ਵਿੱਚੋਂ ਇਕਤਾਲੀ ਨੂੰ ਮਾਈਨਸ ਕਰੋ, ਕਿੰਨਾ ਬਣ ਗਿਆ ਆਪਣੇ ਕੋਲ? ਨੌਂ। ਪਰ ਇੱਥੇ ਆਪਣੇ ਕੋਲ A ਤੇ C ਵਿਚਕਾਰ ਕਿੰਨੇ ਦਾ ਡਿਫਰੈਂਸ ਹੈਗਾ? ਪੰਤਾਲੀ। ਪੰਤਾਲੀ ਦਾ ਸਮ ਲੱਗ ਗਿਆ ਨਾ? ਕਿੱਦਾਂ ਵੀ ਆਪਾਂ T ਦੀ ਵੈਲਿਊ ਕੁਝ ਵੀ ਰੱਖ ਸਕਦੇ ਹਾਂ। ਜੇਕਰ T ਨੂੰ ਮੈਂ ਪੰਜ ਰੱਖਦਾ ਵਾਂ, ਤਾਂ ਆਪਣੇ ਕੋਲ C ਪੰਜ ਔਰ ਪੰਤਾਲੀ ਕਿੰਨਾ ਹੋ ਗਿਆ ਆਪਣੇ ਕੋਲ? ਇਹ ਹੋ ਗਿਆ ਆਪਣੇ ਕੋਲ ਪੰਜਾਹ। ਦੋਨਾਂ ਚ ਅੰਤਰ ਕਿੰਨਾ ਹੈਗਾ ਆਪਣੇ ਕੋਲ? ਪੰਤਾਲੀ ਦਾ, ਠੀਕ ਹੈ। ਤਾਂ ਇੱਕ ਦੀ ਵੈਲਿਊ ਨੌਂ ਬਰਾਬਰ ਆਪਣੇ ਕੋਲ ਪੰਤਾਲੀ, ਤਾਂ ਇੱਕ ਦੀ ਵੈਲਿਊ ਕਿੰਨੀ ਬਣ ਗਈ ਆਪਣੇ ਕੋਲ? ਪੰਜ। ਔਰ ਆਪਾਂ ਪਤਾ ਕੀ ਕਰਨਾ ਹੈਗਾ? ਇਹ ਹਜ਼ਾਰ ਕਿਲੋਮੀਟਰ ਦੀ ਦੌੜ ਵਿੱਚ, ਠੀਕ ਹੈ, ਪੂਰੀ ਕਰਨ ਲਈ ਕਿੰਨਾ ਟਾਈਮ ਲੱਗੂਗਾ? ਤਾਂ ਇੱਕ ਦੀ ਵੈਲਿਊ ਆਪਣੇ ਕੋਲ ਪੰਜ ਬਣ ਗਈ, ਠੀਕ ਹੈ। ਤਾਂ ਇਕਤਾਲੀ ਦੀ ਗੁਣਾ ਆਪਾਂ ਪੰਜ ਨਾਲ ਕਰਾਂਗੇ, ਕਿੰਨਾ ਬਣ ਜੂਗਾ ਆਪਣੇ ਕੋਲ? ਦੋ ਸੌ ਪੰਜ। ਪਰ ਜੇਕਰ ਆਪਾਂ ਪਤਾ ਕਰਨਾ ਹੈਗਾ C ਨੂੰ ਕਿੰਨਾ ਟਾਈਮ ਲੱਗੂਗਾ, ਠੀਕ ਹੈ, ਤਾਂ ਅਸੀਂ ਪੰਜ ਦੀ ਗੁਣਾ ਕਿਸ ਨਾਲ ਕਰਾਂਗੇ? ਪੰਜਾਹ ਦੇ ਨਾਲ। ਸਾਰੇ ਬੱਚਿਆਂ ਨੂੰ ਸਮਝ ਲੱਗ ਗਿਆ? ਪੱਕਾ ਸਮਝਾ ਸਕਦੇ ਹੋ? ਆਜੋ ਸਰਦਾਰ ਜੀ। ਬੇਟੇ, ਕਲੈਪਿੰਗ ਕਰੋ। ਲਓ ਜੀ, ਜਿੰਨਾ ਹੋ ਸਕੇ ਓਨਾ ਸਮਝਾ ਦਿਓ ਜੀ। ਆ ਲਓ ਮਾਈਕ ਲੈ ਲਓ।
ਸਰ।
ਪਹਿਲਾਂ ਸਟੇਟਮੈਂਟ ਸਮਝਾ ਦਿਓ।
ਹਾਂਜੀ।
ਸਟੇਟਮੈਂਟ ਸਮਝਾ ਦਿਓ। ਹਜ਼ਾਰ ਮੀਟਰ ਦੀ ਦੌੜ ਪੜੀ ਹੈ, ਉਹਦੇ ਵਿੱਚ ਤਿੰਨ ਆਦਮੀ ਨੇ, A, B ਤੇ C। A ਨੇ B ਨੂੰ ਹਰਾਇਆ ਹੈਗਾ ਕਿੰਨੇ ਸੈਕਿੰਡ ਤੋਂ? ਤੀਹ ਸੈਕਿੰਡ।
ਜੀ ਸਰ।
A B ਨੂੰ ਹਰਾ ਦਿੰਦਾ ਹੈਗਾ ਤੀਹ ਸੈਕਿੰਡ ਤੋਂ।
ਠੀਕ ਹੈ ਸਰ।
ਔਰ ਜਿਹੜਾ B ਹੈਗਾ, ਇਹ C ਨੂੰ ਹਰਾ ਦਿੰਦਾ ਹੈਗਾ ਪੰਦਰਾਂ ਸੈਕਿੰਡ ਤੋਂ, ਠੀਕ ਹੈ। ਔਰ ਸਟੇਟਮੈਂਟ ਵਿੱਚ ਸਪੈਸ਼ਲ ਦੇ ਰੱਖਿਆ ਹੈ ਨਾ ਵੀ A C ਨੂੰ ਹਰਾਉਂਦਾ ਹੈਗਾ, A C ਨੂੰ ਹਰਾਉਂਦਾ ਹੈਗਾ ਕਿੰਨੇ ਮੀਟਰ ਤੋਂ? ਇੱਕ ਸੌ ਅੱਸੀ ਮੀਟਰ ਤੋਂ। ਪਰ ਆਪਣਾ ਕੁਐਸਚਨ ਇਹ ਹੈਗਾ ਕਿ A ਇੱਕ ਹਜ਼ਾਰ ਕਿਲੋਮੀਟਰ ਦੀ ਦੂਰੀ ਕਿੰਨੇ ਟਾਈਮ ਵਿੱਚ ਤੈਅ ਕਰੇਗਾ?
ਸਰ, ਪਹਿਲਾਂ ਤਾਂ ਟਾਈਮ ਗਿਵਨ ਸੀਗਾ, A ਦਾ ਪਤਾ ਨਹੀਂ ਸੀ, ਪਰ ਇੰਨਾ ਪਤਾ ਸੀ ਵੀ ਜਿਹੜਾ A ਆ ਉਹ B ਨੂੰ ਤੀਹ ਸੈਕਿੰਡ ਤੇ ਹਰਾਉਂਦਾ। ਜੇ A the time ਹੈਗਾ, A the time T light ਕਰ ਸਕਦੇ ਹਾਂ, ਤਾਂ B ਦਾ ਟਾਈਮ ਹੋਊਗਾ T ਤੀਹ, ਤੇ B ਆ ਜਿਹੜਾ ਉਹ C ਨੂੰ ਪੰਦਰਾਂ ਸੈਕਿੰਡ ਵਿੱਚ ਹਰਾਉਂਦਾ, ਤੇ B ਦਾ ਟਾਈਮ ਹੈਗਾ T ਤੀਹ ਤੇ C ਦਾ ਹੋਊਗਾ T ਤੀਹ ਤੇ ਪਲੱਸ ਪੰਦਰਾਂ ਹੋਰ ਪੰਤਾਲੀ, ਤੇ ਇਹਨਾਂ ਦਾ ਟਾਈਮ ਆ ਜਾਊਗਾ ਸਰ ਆਪਣੇ ਕੋਲ। ਤੇ ਸੈਕੰਡਲੀ ਆਪਾਂ ਕੀ ਕਰਨਾ, ਜਿਹੜਾ A ਤੇ C ਦੀ ਰੇਸ਼ੋ ਕਰ ਲੈਣੀ ਹੈ ਡਿਸਟੈਂਸ ਦੀ। A the distance ਹੋਊਗਾ ਹਜ਼ਾਰ, ਕਿਉਂਕਿ ਹਜ਼ਾਰ ਮੀਟਰ ਦੀ ਟੋਟਲ ਰੇਸ ਸੀਗੀ, ਤੇ C ਦਾ ਡਿਸਟੈਂਸ ਹੋਊਗਾ ਅੱਠ ਸੌ ਵੀਹ। ਅੱਠ ਸੌ ਵੀਹ ਕਿਵੇਂ ਆਇਆ ਸਰ? ਸੌ ਜਿਹੜਾ ਹਜ਼ਾਰ ਮੀਟਰ ਦੀ ਟੋਟਲ ਰੇਸ ਸੀਗੀ, ਉਹਦੇ ਵਿੱਚੋਂ ਇੱਕ ਸੌ ਅੱਸੀ ਮੀਟਰ ਮਾਈਨਸ ਕਰ ਦੇਣਾ, ਕਿਉਂਕਿ ਸਰ ਜਿਹੜਾ A ਆ ਉਹ C ਨੂੰ ਇੱਕ ਸੌ ਅੱਸੀ ਮੀਟਰ ਤੋਂ ਪਿੱਛੇ ਛੱਡਦਾ, ਹਰਾਉਂਦਾ ਵਾ।
ਮਾਈਨਸ ਕਿਉਂ ਕੀਤਾ?
ਤੇ ਅੱਠ ਸੌ ਵੀਹ ਆ ਜਾਊਗਾ ਸਰ। ਤੇ ਇਹਨਾਂ ਨੂੰ ਜਦੋਂ ਕੱਟਾਂਗੇ ਤਾਂ ਇਹਨਾਂ ਦੀ ਰੇਸ਼ੋ ਆ ਜੂਗੀ ਡਿਸਟੈਂਸ ਦੀ ਸਰ ਪੰਜਾਹ ਰੇਸ਼ੋ ਇਕਤਾਲੀ, ਤੇ ਜਿਹੜੀ ਰੇਸ਼ੋ ਡਿਸਟੈਂਸ ਦੀ ਹੁੰਦੀ ਆ ਉਹੀ ਸਰ ਸਪੀਡ ਦੀ ਰੇਸ਼ੋ ਹੁੰਦੀ ਆ। ਤੇ ਜਦੋਂ ਇਹਨਾਂ ਨੂੰ ਉਲਟਾ ਕਰਾਂਗੇ ਤਾਂ ਸਪੀਡ ਦੀ ਰੇਸ਼ੋ ਦਾ ਉਲਟਾ ਹੋ ਜਾਊਗਾ ਟਾਈਮ ਦੀ ਰੇਸ਼ੋ, ਕਿਉਂਕਿ ਸਰ ਜਿੰਨਾ ਜਿੰਨੀ ਜ਼ਿਆਦਾ ਸਪੀਡ ਹੋਊਗੀ, ਉਨਾ ਹੀ ਘੱਟ ਟਾਈਮ ਲੱਗੂਗਾ ਤੇ ਜਿੰਨੀ ਘੱਟ ਸਪੀਡ ਹੋਊ, ਉਨਾ ਜ਼ਿਆਦਾ ਟਾਈਮ ਲੱਗੂਗਾ। ਤੇ ਉਸ ਤੋਂ ਬਾਅਦ ਸਰ ਇਹਨਾਂ ਦੇ ਵਿਚਕਾਰ ਦਾ ਜਿਹੜਾ ਡਿਸਟੈਂਸ ਹੈ ਪੰਜਾਹ ਤੇ ਇਕਤਾਲੀ ਦਾ, ਉਹ ਹੋਊਗਾ ਸਰ ਨੌਂ ਨੌਂ ਡਿਸਟੈਂਸ ਹੈ ਸਰ। ਤੇ ਜਿਹੜਾ ਟਾਈਮ ਦਾ ਡਿਸਟੈਂਸ, ਮਤਲਬ A ਤੇ C ਦੇ ਟਾਈਮ ਦਾ ਡਿਫਰੈਂਸ ਆ, ਉਹ ਹੋਊਗਾ ਸਰ ਇਕਤਾਲੀ, ਪੰਤਾਲੀ ਸਰ, ਸੌਰੀ।
ਮਤਲਬ ਕਿ ਦੋਨੋਂ ਹੀ ਜਿਹੜੇ ਆਪਣੇ ਕੋਲ ਡਿਫਰੈਂਸ ਨੇ ਟਾਈਮ ਦਾ ਹੀ ਹੈ A ਔਰ C ਦਾ।
ਹਾਂਜੀ ਸਰ।
ਠੀਕ, ਅੱਗੇ।
ਤੇ ਨੌਂ ਦੀ ਵੈਲਿਊ ਹੋਊਗੀ ਸਰ ਇਕਤਾਲੀ ਤੇ ਇੱਕ ਦੀ ਆ ਜਾਊਗੀ ਸਰ ਪੰਜ।
ਓਕੇ।
ਇੱਕ ਦੀ ਜਦੋਂ ਪੰਜ ਆ ਗਈ ਸਰ, ਫਾਈਂਡ ਕਰਨਾ ਸਰ ਟਾਈਮ A the find ਕਰਨਾ ਸਰ। ਇਹ ਆ ਗਈ ਸਰ ਆਨਸਰ।
ਠੀਕ ਹੈ, ਇਹ ਆਪਣੇ ਕੋਲ ਦੋ ਸੌ ਪੰਜ ਸੈਕਿੰਡ ਲੱਗ ਰਿਹਾ ਹੈ।
ਹਾਂਜੀ ਸਰ।
ਇਹ ਜੋ ਆਪਣੇ ਕੋਲ, ਇੱਕ ਮਿੰਟ, ਕਲੈਪਿੰਗ ਕਰ ਦਿਓ ਜੀ। ਇਹ ਜੋ ਆਪਣੇ ਕੋਲ ਤੁਸੀਂ ਮੈਨੂੰ ਫਾਈਂਡ ਟਾਈਮ ਫਾਈਂਡ ਕਰਕੇ ਦੱਸਿਆ ਜਿਹੜਾ, ਕਿੰਨਾ ਆਪਣੇ ਕੋਲ ਦੋ ਸੌ ਪੰਜ ਹੈ ਨਾ? ਇਹ ਟਾਈਮ ਕਿਸ ਨੂੰ ਲੱਗ ਰਿਹਾ ਹੈਗਾ? ਇਹਨੂੰ ਲੱਗ ਰਿਹਾ ਹੈਗਾ। ਕਿੰਨੇ ਮੀਟਰ ਕਵਰ ਕਰਨ ਦੇ ਵਿੱਚ? ਹਜ਼ਾਰ ਮੀਟਰ। ਔਰ ਜੇਕਰ ਇਹੀ ਟਾਈਮ ਮੈਂ ਸੀ ਦਾ ਫਾਈਂਡ ਕਰਨਾ ਹੈਗਾ, ਫਿਰ ਅਸੀਂ ਕਿਸ ਨਾਲ ਕਰਾਂਗੇ ਮਲਟੀਪਲਾਈ? ਪੰਜਾਹ ਦੀ ਕਿਸ ਨਾਲ? ਕਿੰਨਾ ਆਏਗਾ? ਠੀਕ ਹੈ, ਦੋ ਸੌ ਪੰਜਾਹ ਬਣ ਜੂਗਾ। ਵੈਰੀ ਗੁੱਡ, ਓਕੇ ਬੇਟਾ, ਬਹੁਤ ਵਧੀਆ ਸਮਝਾਇਆ ਹੈਗਾ। ਬਾਕੀ ਸਾਰਾ ਸਮਝ ਲੱਗ ਰਿਹਾ ਹੈਗਾ? ਠੀਕ ਹੈ, ਓਕੇ।